ਕਿ ਪੰਜਵੇਂ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਦੀ ਉਚਾਰਨ ਕੀਤੀ ਹੋਈ ਸ੍ਰੀ ਸੁਖਮਨੀ ਸਾਹਿਬ ਜੀਆਂ ਦੀ ਬਾਣੀ, ਸੁਖਮਨੀ ਸੁੱਖਾਂ ਦੀ ਨਿੱਧ, ਪੜ੍ਹਦੇ ਸੁਣਦੇ ਦੇ ਕਾਰਜ ਸਿੱਧ। ਸੁਖਮਨੀ ਸੁੱਖਾਂ ਦੀ ਦਾਤੀ, ਸੁਖਮਨੀ ਪੜ੍ਹੀਏ ਦਿਨ ਅਰ ਰਾਤੀ। ਸੁਖਮਨੀ ਕਾ ਪਾਠਕ ਜੋਏ, ਜੋ ਮੁਖ ਤੇ ਬੋਲੇ ਸੋ ਹੋਏ। ਆਓ ਐਸੀ ਪਵਿੱਤਰ ਰਚਨਾ ਦੇ ਵਿੱਚੋਂ ਅੱਜ ਦਸਵੀਂ ਅਸ਼ਟਪਦੀ ਦਾ ਪਵਿੱਤਰ ਤੀਸਰਾ ਪਦਾ, ਜੋ ਕਿ ਮੂਲ ਦੇ ਵਿੱਚ ਆਪ ਜੀਆਂ ਨੇ ਗੁਰਮੁਖਾਂ ਦੇ ਪਾਸੋਂ ਸਰਵਣ ਕੀਤਾ ਹੈ, ਉਸ ਦੀ ਜਿਤਨੀ ਕੁ ਸਤਿਗੁਰ ਪਾਤਸ਼ਾਹ ਜੀ ਸੋਝੀ ਦੇਣ, ਕਿਰਪਾ ਕਰਨ, ਉਤਨੀ ਕੁ ਆਪਾਂ ਸਾਰੇ ਜਾਣੇ ਅਧਿਆਤਮਿਕ ਵਿਚਾਰ ਦਾ ਰਸ ਲਵਾਂਗੇ। ਤੋ ਪਾਤਸ਼ਾਹ ਜੀਆਂ ਨੇ ਜੋ ਪਹਿਲੀ ਪਵਿੱਤਰ ਅੰਮ੍ਰਿਤ ਪੰਕਤੀ ਇਸ ਪਦੇ ਦੀ ਉਚਾਰਨ ਕੀਤੀ ਹੈ, ਉਸ ਵਿੱਚ ਸਾਨੂੰ ਇਹ ਸਮਝਾਇਆ ਕਿ ਕਈ ਕੋਟ ਸਿੱਧ ਜਤੀ ਤੇ ਜੋਗੀ ਆਖੇ ਨੇ, ਇੱਕ ਨਹੀਂ ਹੈ, ਦੋ ਨਹੀਂ ਹੈ। ਅਸੀਂ ਦੇਖੋ ਰਾਜੇ, ਕਿਸੇ ਦੇ ਕੋਲੇ ਮਾੜੀ ਮੋਟੀ ਕੋਈ ਸ਼ਕਤੀ ਆ ਜਾਂਦੀ ਹੈ, ਕਿਉਂਕਿ ਸਿੱਧਾਂ ਕੋਲੇ ਸ਼ਕਤੀਆਂ ਹੀ ਸਨ, ਥੋੜ੍ਹੀ ਜਿਹੀ ਆ ਜਾਂਦੀ ਹੈ ਤੇ ਅਸੀਂ ਕੀ ਹੈ ਉਧਰ ਨੂੰ ਤੁਰ ਪੈਂਦੇ ਹਾਂ। ਨਹੀਂ ਜੀ, ਉਹਨਾਂ 'ਚ ਸ਼ਕਤੀ ਬੜੀ ਹੈ। ਪਾਤਸ਼ਾਹ ਜੀਆਂ ਦੇ ਬਚਨ ਸੁਣੋ, ਕਹਿੰਦੇ ਇਹੋ ਜਿਹੇ ਸਤਿਗੁਰਾਂ ਦੇ ਦਰਵਾਜ਼ੇ ਦੇ ਉੱਤੇ ਹੀ ਕਰੋੜਾਂ ਹੀ ਸ਼ਕਤੀਆਂ ਦਿਖਾਉਣ ਵਾਲੇ ਖੜ੍ਹੇ ਨੇ, ਇੱਕ ਵੀ ਨਹੀਂ, ਦੋ ਵੀ ਨਹੀਂ, ਕਈ ਕੋਟ ਸਿੱਧ ਜਤੀ ਤੇ ਜੋਗੀ ਕਰੋੜਾਂ ਹਨ ਉਸ ਅਕਾਲ ਪੁਰਖ ਤੇ। ਤੇ ਸਤਿਗੁਰ ਪਾਤਸ਼ਾਹ ਅਕਾਲ ਪੁਰਖ ਦਾ ਰੂਪ ਸਨ ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਪਰਮੇਸ਼ਰ ਇੱਕੋ ਜਾਨ। ਇਸ ਕਰਕੇ ਜਿਨ੍ਹਾਂ ਨੂੰ ਗੁਰੂ ਨਾਨਕ ਦਾ ਦਰ ਮਿਲ ਗਿਆ, ਉਹ ਕਦੀ ਵੀ ਇੱਧਰ ਉੱਧਰ ਭਟਕੋ ਨਾ, ਇਸ ਤੋਂ ਪਰੇ ਕੁਛ ਵੀ ਨਹੀਂ। ਮੈਂ ਬੇਨਤੀ ਕਰਦੇ ਹਾਂ, ਕਿਉਂਕਿ ਸਿੱਧਾਂ ਦੇ ਕੋਲੇ ਜੋ ਅਸੀਂ ਸ਼ਕਤੀਆਂ ਪੜ੍ਹਦੇ ਹਾਂ ਉਹਨਾਂ ਦੇ ਕੋਲ ਹਨ। ਜਿੱਦਾਂ ਪਹਿਲੇ ਕਈ ਕੋਟ ਸਿੱਧ ਜਤੀ ਤੇ ਜੋਗੀ ਤਿੰਨਾਂ ਦੀ ਗੱਲ ਆਈ ਹੈ, ਕਿਉਂਕਿ ਇਹ ਹੁੰਦਾ ਹੈ ਰਾਜੇ, ਇੱਕ ਵਸਤੂ ਤੇ ਸਿੱਧਾਂ ਤੇ ਬੋਲਣਾ ਹੋਏ ਤੇ ਫਿਰ ਹੀ ਘੰਟਾ ਹੋਏ, ਫਿਰ ਥੋੜ੍ਹਾ ਜਿਹਾ ਬੋਲਿਆ ਜਾਂਦਾ ਹੁੰਦਾ, ਪਰ ਸਮੇਂ ਨਾਲ ਆਪਾਂ ਕਥਾ ਕਰਨੀ ਹੈ। ਆਪਾਂ 4 ਸਾਲ ਇਸ ਕਥਾ ਦੇ ਲਾ ਕੇ ਚਲੇ ਹਾਂ ਸ੍ਰੀ ਸੁਖਮਨੀ ਸਾਹਿਬ ਜੀਆਂ ਦੀ ਦੇ, ਪਰ ਉੱਤੋਂ ਦੀ ਸਮਾਂ ਹੋ ਰਿਹਾ ਹੈ, ਕਿਉਂਕਿ ਕਈ ਵਾਰੀ ਸ਼ਲੋਕ ਤੇ ਹੀ ਇੱਕ ਦੀਵਾਨ ਲੱਗ ਜਾਂਦਾ ਹੈ, ਅਸ਼ਟਪਦੀ ਰਹਿ ਜਾਂਦੀ ਹੈ, ਇਸ ਕਰਕੇ ਔਰ ਵੀ ਜ਼ਿਆਦਾ ਲੱਗ ਸਕਦਾ ਹੈ ਸਮਾਂ। ਕੋਈ ਗੱਲ ਨਹੀਂ, ਇਸੇ ਜਾਂਚ ਇਸੇ ਪ੍ਰੇਮ 'ਚ ਹੀ ਮਹਾਰਾਜ ਸਾਡੀ ਜ਼ਿੰਦਗੀ ਲਾ ਕੇ ਰੱਖਣ। ਤੋ ਕਈ ਕੋਟ ਸਿੱਧ ਆਖਿਆ ਹੈ। ਹੁਣ ਸਿੱਧਾਂ ਦੇ ਕੋਲੇ ਕੀ ਨੇ? ਸਿੱਧੀਆਂ ਨੇ। ਸਿੱਧਾਂ ਕੋਲੇ ਕੀ ਹੈ?
ਸਿੱਧੀਆਂ ਨੇ। ਤੋ ਸਿੱਧੀਆਂ ਕੀ ਹੁੰਦੀਆਂ ਨੇ? ਜਿਸ ਤਰ੍ਹਾਂ ਦੇ ਨਾਲ 18 ਸਿੱਧੀਆਂ ਲਿਖੀਆਂ ਨੇ। ਅੱਗੇ ਵੀ ਇੱਕ ਵਾਰੀ ਸਾਹਿਬ ਬੋਲੇ ਸੀ ਕਿ ਅਣਮਾ ਹੈ, ਮਹਿਮਾ ਹੈ, ਲਗਮਾ ਹੈ, ਗਹਿਮਾ ਹੈ, ਹੈ ਨਾ ਜੀ, ਪ੍ਰਾਪਤ ਹੈ, ਪ੍ਰਾਕਾਮਿਆ ਹੈ, ਈਸ਼ਤਾ ਹੈ, ਬੀਸ਼ਤਾ ਹੈ, ਅਨੂਰਮ ਹੈ, ਹੈ ਨਾ ਜੀ, ਦੂਰਦਰਸ਼ਨ ਹੈ, ਦੂਰ ਸ਼ਰਵਣ ਹੈ, ਹੈ ਨਾ ਜੀ। ਇਸ ਤਰ੍ਹਾਂ ਦੇ ਨਾਲ ਇਹ ਸਾਰੀਆਂ ਜਿਹੜੀਆਂ ਸਿੱਧੀਆਂ ਨੇ, ਹੈ ਨਾ ਜੀ। ਹੁਣ ਅਣਮਾ ਕੀ ਹੈ ਕਿ ਆਪਣੇ ਸਰੀਰ ਨੂੰ ਬਿਲਕੁਲ ਅਣਮਾ ਹੁੰਦਾ, ਅਣੂ ਦੀ ਮਾਤਰ, ਕਿਸੇ ਨੂੰ ਨਜ਼ਰ ਹੀ ਨਾ ਆਈਏ, ਐਸਾ ਵੀ ਹੋ ਜਾਂਦਾ ਹੈ। ਇਹ ਰੱਬ ਦੇ ਪਿਆਰਿਆਂ ਕੋਲ ਵੀ ਆ ਜਾਂਦੀਆਂ ਨੇ, ਸਾਧੂ ਸੰਤਾਂ ਕੋਲੇ ਵੀ ਹੁੰਦੀਆਂ ਨੇ, ਪਰ ਉਹ ਉਹਦੇ ਹੁਕਮ ਦੇ ਵਿੱਚ ਇਹਨਾਂ ਨੂੰ ਗੁਰੂ ਨਾਨਕ ਦੇ ਹੁਕਮ ਦੇ ਅਨੁਸਾਰ ਇੱਕ ਪਾਸੇ ਕਰ ਦਿੰਦੇ ਨੇ ਕਿ ਸਿੱਧ ਹੋਵਾਂ ਸਿੱਧ ਲਾਈ, ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਵੈਸਾਂ ਲੋਕ ਰਾਖੇ ਭਾਓ। ਪਰ ਕਹਿੰਦੇ ਮਤ ਦੇਖ ਭੂਲਾ ਵੀਸਰੇ ਤੇਰਾ ਚਿੱਤ ਨਾ ਆਵੇ ਨਾਓ, ਕਿਤੇ ਇਹ ਤਾਕਤਾਂ ਵੀ ਤੇਰੇ ਤੇ ਮੇਰੇ ਵਿੱਚ ਰੁਕਾਵਟ ਨਾ ਬਣ ਕੇ ਬਹਿ ਜਾਣ। ਤੇ ਇਹਨਾਂ ਨੂੰ ਕੁਦਰਤੀ ਹੁੰਦਾ ਕਿ ਇਹ ਚੀਜ਼ਾਂ ਨੂੰ ਖੇਡਣ ਦਾ ਚਾਅ ਮਨ ਵਿੱਚ ਆ ਜਾਂਦਾ ਹੈ, ਤੇ ਇਹਦੇ 'ਚ ਜਿਹੜੇ ਬੰਦਾ ਇੱਕ ਵਾਰੀ ਪੈ ਜਾਂਦਾ, ਮੁੜ ਕੇ ਇਸ ਦਲਦਲ ਦੇ ਵਿੱਚੋਂ ਨਿਕਲਣਾ ਬਹੁਤ ਔਖਾ ਹੋ ਜਾਂਦਾ ਹੈ। ਹੁਣ ਜਿੱਦਾਂ ਦੱਸਿਆ ਕਿ ਅਣਮਾ ਬਹੁਤ ਛੋਟਾ ਕਰ ਲੈਣਾ, ਨਜ਼ਰ ਹੀ ਨਹੀਂ ਆਉਣਾ, ਹੈ ਨਾ ਜੀ। ਅਣਮਾ ਮਹਿਮਾ ਹੈ ਕਿ ਐਡਾ ਵੱਡਾ ਆਕਾਰ ਕਰ ਲੈਣਾ ਹੈ, ਸੀਤ ਐਡੇ ਕਿਤੇ ਸਿਰ ਕੋਠੇ ਨਾਲ ਲੱਗ ਰਿਹਾ ਹੈ, ਇਹ ਹੋ ਜਾਂਦਾ ਹੈ ਸਭ ਕੁਛ ਅਣਮਾ ਮਹਿਮਾ। ਫਿਰ ਲਗਮਾ ਹੈ ਬਹੁਤ ਹਲਕੇ ਹੋ ਜਾਣਾ ਰੂੰ ਵਾਂਗੂ, ਉਹੀ ਸਰੀਰ ਹੈ ਤੇ ਗਹਿਮਾ ਇਤਨੇ ਕੁ ਭਾਰੇ ਹੋ ਜਾਣਾ ਹੈ ਕਿ ਚਾਰ ਬੰਦਿਆਂ ਤੋਂ ਹਿੱਲਣਾ ਹੀ ਨਹੀਂ ਹੈ। ਕੀ ਹੈ? ਚਾਰ ਬੰਦਿਆਂ ਤੋਂ ਹਿੱਲਣਾ ਹੀ ਨਹੀਂ ਹੈ। ਇਹ ਬਹੁਤ, ਇਹਨੂੰ ਜ਼ਿਆਦਾ ਵੱਡੀਆਂ ਚੀਜ਼ਾਂ ਨਾ ਲਓ। ਗੁਰੂ ਨਾਨਕ ਦੇ ਘਰ ਅਨੁਸਾਰ ਇਹ ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਹੈ, ਠੀਕ ਹੈ ਨਾ ਜੀ।